ਲੈ ਕੇ ਕਲਗੀ ਥਰ ਤੋਂ ਥਾਪਣਾ ਹੋ ਕੋਈ ਦਿਨ ਖੇਡ ਲੈ ਮੌਜਾ ਮਾਣ ਲੈ ਹੋਤੇ ਫਜ ਜਾਵਣਾ ਉਹ ਕੰਗਣਾ ਕੱਜ ਦਿਆ ਲੈ ਕੇ ਕਲਗੀ ਥਰ ਤੋਂ ਹਾ ਦਰਬਨ ਬਣ ਗਿਆ ਹੋ ਲਿਆਂ ਮਾਦੋ ਨਾ ਬਦਲਾ ਉਹਦੇ ਫਰ ਫਰ ਡੌਲੇ ਫੜਕਦੇ ਹੋ ਗਿਆ ਖੂਨ ਅੱਖਾਂ ਦੇ ਵਿੱਚ ਆ ਗਿਆ ਸਰਹੰਦ ਦਾ ਗਈ ਜਾਨ ਮੁੱਠੀ ਵਿੱਚ ਆ ਤੇ ਅੱਜ ਬੰਦੇ ਸਰਹੰਦ ਦੀ ਦਿੱਤੀ ਇਤ ਨਾਲ ਇਟ ਖੜਕਾਉ ਨੇ ਦੇ ਫਰੀਕਿਆਂ ਵਾਲਿਆਂ ਉਹ ਦਿੱਤਾ ਕਿਲਾ ਹੰਕਾਰ ਦਾ ਥਾਂ ਕੈਂਦੀਆਂ ਮਰਦਾ ਤੇਰੀਆਂ ਗੱਗ ਵਿੱਚ ਰਹਿੰਦੀਆਂ ਹਾਂ ਬਾਰਾ ਦੁਨੀਆਂ ਜਾਂ